ਆਵਾਜਾਈ ਪ੍ਰਭਾਵਿਤ ਹੋਈ ਹੈ ਜੀ, ਤੇ ਜਿੱਥੇ ਖੇਤਾਂ ਦੇ ਵਿੱਚ ਪਾਣੀ ਖੜਾ ਹੈਗਾ ਕਿ ਪੱਠਿਆਂ ਦਾ ਕਾਫੀ ਨੁਕਸਾਨ ਹੋ ਗਿਆ। ਪੱਠੇ ਖਾਣ, ਚਾਰਾ ਕਿਤੇ ਕਿਤੇ ਖਾਣ ਲਾਇਕ ਨਹੀਂ ਰਿਹਾ, ਕਿਤੇ ਕਿਤੇ ਠੀਕ ਹੈ, ਕਿਤੇ ਖਰਾਬ ਹੋ ਗਿਆ। ਉਹ ਅਸੀਂ ਅਸੈਸਮੈਂਟ ਕਰ ਚੱਲੇ ਹੈਗੇ ਆ। ਪਸ਼ੂ ਅਧਿਕਤਰ ਸਾਰਿਆਂ ਦੇ ਘਰ ਹੈਗੇ ਨੇ, ਸੋ ਅਸੀਂ ਚਾਰੇ ਦਾ ਇੰਤਜ਼ਾਮ ਕਰਾਂਗੇ ਤੇ ਮੈਡੀਕਲ ਟੀਮ ਦਾ ਵੀ ਇੰਤਜ਼ਾਮ ਕਰਾਂਗੇ। ਅਸੀਂ ਘਰਾਂ 'ਚ ਇਹ ਵੀ ਪੁੱਛਦੇ ਰਹੇ ਹਾਂ ਵੀ ਕੋਈ ਬਿਮਾਰ ਤਾਂ ਨਹੀਂ, ਕੋਈ ਬੁਖਾਰ ਤਾਂ ਨਹੀਂ, ਕੋਈ ਲੂਜ਼ ਮੋਸ਼ਨ, ਵੋਮਿਟਿੰਗ ਦੀ ਕੋਈ ਸ਼ਿਕਾਇਤ ਹੋਵੇ, ਹਜੇ ਤੱਕ ਤਾਂ ਸਾਡੇ ਸਾਹਮਣੇ ਨਹੀਂ ਆਈ ਹੈਗੀ। ਸੋ ਅਸੀਂ ਇਹਨਾਂ ਦੇ ਨਾਲ ਸੰਪਰਕ 'ਚ ਹੈਗੇ ਹਾਂ ਤੇ ਹੋਪਫੁਲੀ ਸਾਡਾ ਕੱਲ੍ਹ ਤੱਕ, ਅੱਜ ਸ਼ਾਮ ਤੱਕ ਤੇ ਕੱਲ੍ਹ ਤੱਕ ਪਾਣੀ ਘਟਣਾ ਸ਼ੁਰੂ। ਤਾਂ ਤੁਹਾਡੇ ਤੁਹਾਡੇ ਰਾਹੀਂ ਇਹੀ ਲੋਕਾਂ ਨੂੰ ਅਪੀਲ ਹੈ ਵੀ ਪ੍ਰਸ਼ਾਸਨ ਤੁਹਾਡੇ ਨਾਲ ਹੈਗਾ। ਅਸੀਂ ਸਾਰੀ ਸਥਿਤੀ ਦੇ ਉੱਤੇ ਨਜ਼ਰ ਬਣਾਏ ਹੋਏ ਹਾਂ, ਅਸੀਂ ਪੂਰਾ ਅਲਰਟ ਤੇ ਹੈਗੇ ਹਾਂ, ਪੂਰੀ ਸਥਿਤੀ ਅਸੀਂ ਵਾਚ ਕਰ ਰਹੇ ਹਾਂ। ਕਿਸੇ ਵੀ ਅਫਵਾਹ ਤੇ ਯਕੀਨ ਨਾ ਕਰੋ ਤੇ ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਹਾਡੇ ਸਰਪੰਚਾਂ ਦੇ ਨਾਲ, ਸਾਡੇ ਜਿਹੜੇ ਪਟਵਾਰੀ, ਤੁਹਾਡੇ ਸਾਡੇ ਪੰਚਾਇਤ ਸੈਕਟਰੀ, ਐਸਡੀਐਮ ਮੈਡਮ, ਤਹਿਸੀਲਦਾਰ, ਅਸੀਂ ਸਾਰੇ ਫੀਲਡ ਦੇ ਵਿੱਚ ਹੀ ਹਾਂ, ਤੁਹਾਡੇ ਨਾਲ ਇਨ ਟੱਚ ਹੈਗੇ ਹਾਂ। ਜੇ ਕੋਈ ਵੀ ਦਿੱਕਤ ਹੈ, ਤੁਸੀਂ ਡਾਇਰੈਕਟਲੀ ਸਾਨੂੰ ਦੱਸੋ। ਤੇ ਇਸ ਮੁਸੀਬਤ ਦੇ ਵਿੱਚ ਇੱਥੇ ਬਾਰਡਰ ਏਰੀਆ ਦੇ ਵਿੱਚ ਇਹ ਨੀਵੇਂ ਥਾਂ ਹੈਗੀ ਆ, ਇੱਥੇ ਜ਼ਿਆਦਾਤਰ ਹਰ ਸਾਲ ਇਹ ਹੜ੍ਹਾਂ ਦੀ ਮਾਰ ਆਉਂਦੀ ਹੈਗੀ ਹੈ, ਪਰ ਅਸੀਂ ਇਕਜੁੱਟ ਕਰਕੇ ਹੀ ਇਹਨੂੰ, ਇਕਜੁੱਟ ਹੋ ਕੇ ਹੀ ਇਹਦੇ ਨਾਲ ਇਹਦੇ ਚੋਂ ਆਪਾਂ ਨਿਕਲ ਸਕਦੇ ਹਾਂ। ਤੇ ਸਤਲੁਜ ਕਰੀਕ ਸਾਡਾ ਆਉਂਦਾ ਹੈ ਇੱਕ ਪਾਸੇ, ਜਿੱਧਰ ਹੈਬੀਟੇਸ਼ਨਸ ਨੇ, ਜਿੱਧਰ ਘਰ ਨੇ, ਪਿੰਡਾਂ ਵਾਲਾ ਬੰਨ ਉਹਨਾਂ ਨੇ ਪੱਕਾ ਕੀਤਾ ਹੈ, ਸੋ ਇਸ ਕਰਕੇ ਪਾਣੀ ਪਿੰਡਾਂ ਵੱਲ ਨਹੀਂ ਗਿਆ। ਤੇ ਜਿਹੜੀਆਂ ਢਾਣੀਆਂ ਨੇ, ਜਿਹੜੇ ਖੇਤ ਨੇ, ਉਹ ਨੀਵੇਂ ਨੇ, ਸੋ ਪਾਣੀ ਇਸ ਪਾਸੇ ਆ ਗਿਆ। ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਡਿਪਾਰਟਮੈਂਟ ਹੈਗਾ, ਉਹਨੂੰ ਵੀ ਜਿਹੜਾ ਮਜ਼ਬੂਤ ਕਰਨ ਦਾ ਜ਼ਰੂਰ ਉਪਰਾਲਾ ਕਰੇਗਾ।